ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Gurpreet Desi Food ਵਿੱਚ। ਅੱਜ ਅਸੀਂ ਬਣਾਵਾਂਗੇ Baba Balak Nath ji ਦੇ ਮਿਲਣ ਵਾਲਾ Rot Parshad. ਜਿਹੜੇ ਜਿਹੜੇ ਤੇ ਬਾਬੇ ਦੇ ਭਗਤ ਨੇ, ਉਹਨਾਂ ਨੂੰ ਤਾਂ ਪਤਾ ਹੀ ਹੈ ਕਿ Rot Parshad ਹਰੇਕ ਜੇਠੇ ਐਤਵਾਰ ਬਾਬਾ ਜੀ ਨੂੰ ਭੋਗ ਲਗਾਇਆ ਜਾਂਦਾ ਹੈ। ਉਹਦੇ ਲਈ ਅਸੀਂ ਲਵਾਂਗੇ ਗਰਮ ਪਾਣੀ, ਉਹਦੇ ਵਿੱਚ ਖੰਡ ਪਾ ਕੇ ਉਸ ਨੂੰ ਘੋਲ ਲਵਾਂਗੇ ਚੰਗੀ ਤਰ੍ਹਾਂ। ਪਾਣੀ ਬਿਲਕੁਲ ਕੋਸਾ ਜਿਹਾ ਹੋਣਾ ਚਾਹੀਦਾ ਹੈ। ਹੁਣ ਅਸੀਂ ਕਣਕ ਦਾ ਆਟਾ ਲੈ ਕੇ ਉਸ ਦੇ ਵਿੱਚ ਦੇਸੀ ਘਿਓ ਪਾਵਾਂਗੇ ਮੋਣ ਦੇ ਲਈ, ਜਿਹਦੇ ਨਾਲ ਸਾਡੇ ਰੋਟ ਬਹੁਤ ਹੀ ਖਸਤਾ ਬਣ ਕੇ ਤਿਆਰ ਹੁੰਦੇ ਨੇ। 2 ਤੋਂ 3 ਚਮਚ ਇਸ ਦੇ ਵਿੱਚ ਅਸੀਂ ਦੇਸੀ ਘਿਓ ਪਾਵਾਂਗੇ। ਕਣਕ ਦਾ ਆਟਾ ਤੁਸੀਂ ਆਪਣੀ ਆਪਣੀ ਰਿਕੁਆਇਰਮੈਂਟ ਦੇ ਅਕੋਰਡਿੰਗ ਲੈ ਸਕਦੇ ਹੋ। ਤੁਸੀਂ ਇੱਥੇ ਜਿੰਨੇ ਵੀ ਰੋਟ ਤਿਆਰ ਕਰਨੇ ਆ, ਉਸ ਹਿਸਾਬ ਨਾਲ ਇਹ ਕਣਕ ਦਾ ਆਟਾ ਲੈ ਸਕਦੇ ਹੋ। ਹੁਣ ਅਸੀਂ ਮੋਣ ਨੂੰ ਚੰਗੀ ਤਰ੍ਹਾਂ ਆਟੇ ਦੇ ਵਿੱਚ ਮਿਕਸ ਕਰ ਲਵਾਂਗੇ। ਬਿਲਕੁਲ ਖਸਤਾ ਤੇ ਕੁਰਕੁਰੇ ਰੋਟ ਬਣਾਉਣ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇਸ ਦੇ ਵਿੱਚ ਮੈਂ ਕੁਝ ਟਿਪਸ ਤੇ ਟ੍ਰਿਕਸ ਦੱਸੇ ਹਨ, ਜਿਨ੍ਹਾਂ ਦੇ ਨਾਲ ਸਾਡੇ ਰੋਟ ਬਹੁਤ ਹੀ ਕੁਰਕੁਰੇ ਬਣ ਕੇ ਤਿਆਰ ਹੁੰਦੇ ਹਨ, ਜਿਵੇਂ ਕਿ ਹਲਵਾਈ ਬਣਾਉਂਦੇ ਹਨ। ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰਨਾ ਹੈ ਤੇ ਇਸ ਤਰ੍ਹਾਂ ਆਟੇ ਨੂੰ ਚੈੱਕ ਕਰਕੇ ਦੇਖਣਾ ਹੈ। ਹੁਣ ਅਸੀਂ ਜੋ ਅਸੀਂ ਖੰਡ ਘੋਲੀ ਹੋਈ ਸੀ ਪਾਣੀ ਦੇ ਵਿੱਚ, ਉਹ ਅਸੀਂ ਥੋੜ੍ਹਾ ਥੋੜ੍ਹਾ ਕਰਕੇ ਇਸ ਦੇ ਵਿੱਚ ਐਡ ਕਰਾਂਗੇ। ਤੁਸੀਂ Rot Parshad ਬਣਾਉਣ ਲਈ ਸੁੱਚਮ ਦਾ ਬਹੁਤ ਧਿਆਨ ਰੱਖਣਾ ਹੈ, ਕਿਉਂਕਿ ਇਹ ਬਾਬਾ ਜੀ ਨੂੰ ਭੋਗ ਲਗਾਇਆ ਜਾਵੇਗਾ। ਥੋੜ੍ਹਾ ਥੋੜ੍ਹਾ ਪਾਣੀ ਮਿਕਸ ਕਰਕੇ ਇਸ ਨੂੰ ਚੰਗੀ ਤਰ੍ਹਾਂ ਸਖਤ ਆਟਾ ਗੁੰਨ ਕੇ ਤਿਆਰ ਕਰਾਂਗੇ। ਇਹ ਆਟਾ ਗੁੰਨਣ ਵਿੱਚ ਥੋੜ੍ਹੀ ਜਿਹੀ ਮਿਹਨਤ ਜ਼ਰੂਰ ਲੱਗਦੀ ਹੈ, ਪਰ ਇਹ ਸਖਤ ਆਟਾ ਤਿਆਰ ਕਰਨਾ ਹੈ। ਹੁਣ ਅਸੀਂ ਜਿੰਨੇ ਵੀ ਰੋਟ ਬਣਾਉਣੇ ਹੈ, ਉਸ ਆਟੇ ਦੇ ਉਨੇ ਹੀ ਹਿੱਸੇ ਕਰ ਲੈਣੇ ਹੈ। ਮੈਂ ਇੱਥੇ 5 ਰੋਟ ਤਿਆਰ ਕਰਨੇ ਆ, ਇਸ ਕਰਕੇ ਮੈਂ 5 ਪੇੜੇ ਕੀਤੇ ਆ। ਹੁਣ ਅਸੀਂ ਰੋਟਾਂ ਨੂੰ ਬੇਲ ਲਵਾਂਗੇ। ਚੰਗੀ ਤਰ੍ਹਾਂ ਇਸ ਨੂੰ ਬੇਲ ਕੇ ਅਸੀਂ ਰੋਟ ਦਾ ਸਾਈਜ਼ ਆਪਣੇ ਅਕੋਰਡਿੰਗ ਰੱਖ ਸਕਦੇ ਹਾਂ। ਇਸ ਦੇ ਸਾਈਡਾਂ ਦੇ ਉੱਤੇ ਥੋੜ੍ਹਾ ਥੋੜ੍ਹਾ ਡਿਜ਼ਾਈਨ ਬਣਾ ਦੇਣਾ, ਜੋ ਦੇਖਣ ਵਿੱਚ ਬਹੁਤ ਹੀ ਸੋਹਣਾ ਲੱਗਦਾ ਹੈ। ਹੁਣ ਅਸੀਂ ਇਸ ਵਿੱਚ ਕਰਦ ਦੀ ਮਦਦ ਨਾਲ ਛੋਟੇ ਛੋਟੇ ਕੱਟ ਲਗਾਵਾਂਗੇ, ਜਿਸ ਦੇ ਨਾਲ ਸਾਡੇ ਰੋਟ ਵਿੱਚੋਂ ਵੀ ਪੱਕ ਕੇ ਚੰਗੀ ਤਰ੍ਹਾਂ ਤਿਆਰ ਹੋਣਗੇ। ਹੁਣ ਅਸੀਂ ਇਸ ਤਰ੍ਹਾਂ ਸਾਰੇ ਰੋਟਾਂ ਨੂੰ ਬੇਲ ਕੇ ਤਿਆਰ ਕਰ ਲਵਾਂਗੇ। ਹੁਣ ਇੱਥੇ ਮੇਰੇ ਸਾਰੇ ਰੋਟ ਬੇਲ ਕੇ ਤਿਆਰ ਹੋ ਚੁੱਕੇ ਹਨ। ਹੁਣ ਅਸੀਂ ਇਸ ਨੂੰ ਤਲਣ ਲਈ ਦੇਸੀ ਘਿਓ ਲਵਾਂਗੇ। ਦੇਸੀ ਘਿਓ ਦੇ ਵਿੱਚ ਰੋਟ ਬਹੁਤ ਹੀ ਖਸਤਾ ਤੇ ਸਵਾਦਿਸ਼ਟ ਬਣਦੇ ਹਨ। ਅਸੀਂ ਇਹਨਾਂ ਰੋਟਾਂ ਨੂੰ ਮੀਡੀਅਮ ਆਂਚ ਤੇ ਹੀ ਫਰਾਈ ਕਰਨਾ ਹੈ।
ਬਿਲਕੁਲ ਹਲਕੀ ਆਂਚ ਤੇ ਇਸ ਨੂੰ ਪਕਾਉਣਾ ਹੈ। ਗੋਲਡਨ ਬਰਾਊਨ ਹੋਣ ਤੱਕ ਇਸ ਨੂੰ ਪਲਟ ਪਲਟ ਕੇ ਦੋਵਾਂ ਸਾਈਡਾਂ ਤੋਂ ਪਕਾਉਣਾ ਹੈ। ਕੜਛੀ ਦੀ ਮਦਦ ਨਾਲ ਤੁਸੀਂ ਥੋੜਾ ਥੋੜਾ ਘੇ ਰੋਟ ਦੇ ਉੱਪਰ ਵੀ ਪਾਉਂਦੇ ਰਹਿਣਾ ਤਾਂ ਜੋ ਇਹ ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਪੱਕ ਕੇ ਤਿਆਰ ਹੋ ਜਾਵੇ। ਹੁਣ ਅਸੀਂ ਇਸ ਨੂੰ ਕੱਢ ਲਵਾਂਗੇ। ਦੇਖੋ, ਤੁਸੀਂ ਇੱਥੇ ਦੇਖ ਸਕਦੇ ਹੋ ਕਿੰਨਾ ਸੋਹਣਾ ਰੰਗ ਆਇਆ ਹੈ Rot Parshad ਦਾ। ਇਸ ਤਰ੍ਹਾਂ ਅਸੀਂ ਸਾਰੇ ਰੋਟ ਤਲ ਕੇ ਤਿਆਰ ਕਰ ਲਵਾਂਗੇ। ਹੁਣ ਅਸੀਂ ਇਸੇ ਹੀ ਘਿਓ ਦੇ ਵਿੱਚ ਆਪਣਾ ਪ੍ਰਸ਼ਾਦ ਤਿਆਰ ਕਰਾਂਗੇ, ਕੜਾਹ ਪ੍ਰਸ਼ਾਦ, ਜਿਹਦੇ ਲਈ ਅਸੀਂ ਇੱਕ ਕਟੋਰੀ ਕਣਕ ਦਾ ਆਟਾ ਲਵਾਂਗੇ। ਇੱਥੇ ਇੱਕ ਕਟੋਰੀ ਕਣਕ ਦੇ ਆਟੇ ਵਿੱਚ ਇੱਕ ਕਟੋਰੀ ਹੀ ਘਿਓ ਪੈ ਜਾਂਦਾ ਹੈ। ਮੈਨੂੰ ਥੋੜਾ ਘਿਓ ਘੱਟ ਲੱਗ ਰਿਹਾ ਹੈ, ਇਸ ਲਈ ਮੈਂ ਥੋੜਾ ਘਿਓ ਹੋਰ ਐਡ ਕਰਾਂਗੀ। ਜੇਕਰ ਤੁਸੀਂ ਮਿਣ ਕੇ ਪਾਓ ਤਾਂ ਇੱਕ ਕਟੋਰੀ ਘਿਓ ਦੇ ਵਿੱਚ ਇੱਕ ਕਟੋਰੀ ਆਟਾ ਪੈਂਦਾ ਹੈ। ਹੁਣ ਅਸੀਂ ਇਸ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ ਆਟੇ ਨੂੰ। ਇਸ ਨੂੰ ਮੀਡੀਅਮ ਆਂਚ ਤੇ ਹੀ ਭੁੰਨਾਂਗੇ। ਗੋਲਡਨ ਬਰਾਊਨ ਹੋਣ ਤੱਕ ਇਸ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਚੰਗੀ ਤਰ੍ਹਾਂ ਭੁੰਨ ਕੇ ਇਸ ਨੂੰ ਚੈੱਕ ਕਰਾਂਗੇ। ਜਦੋਂ ਤੱਕ ਸਾਡੇ ਆਟੇ ਵਿੱਚੋਂ ਘੇ ਰਿਲੀਜ਼ ਨਹੀਂ ਹੋ ਜਾਂਦਾ, ਉਦੋਂ ਤੱਕ ਅਸੀਂ ਆਟੇ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਹੁਣ ਅਸੀਂ ਇਸ ਦੇ ਵਿੱਚ ਉਸੇ ਕਟੋਰੀ ਦੇ ਨਾਲ ਇੱਕ ਕਟੋਰੀ ਖੰਡ ਦੀ ਐਡ ਕਰਾਂਗੇ। ਖੰਡ ਨੂੰ ਚੰਗੀ ਤਰ੍ਹਾਂ ਆਟੇ ਦੇ ਵਿੱਚ ਮਿਕਸ ਕਰ ਲਵਾਂਗੇ। ਇੱਕ ਕਟੋਰੀ ਖੰਡ, ਇੱਕ ਕਟੋਰੀ ਆਟਾ ਤੇ ਇੱਕ ਕਟੋਰੀ ਘਿਓ ਦੇ ਵਿੱਚ 3 ਗੁਣਾ ਪਾਣੀ ਐਡ ਕਰਾਂਗੇ। 3 ਕਟੋਰੀਆਂ ਪਾਣੀ ਦੀਆਂ ਲੈ ਕੇ ਅਸੀਂ ਇਸ ਨੂੰ ਗਰਮ ਕਰ ਲਵਾਂਗੇ ਤੇ ਥੋੜਾ ਥੋੜਾ ਕਰਕੇ ਇਸ ਦੇ ਵਿੱਚ ਐਡ ਕਰਾਂਗੇ। ਅਸੀਂ ਇਸ ਨੂੰ ਲਗਾਤਾਰ ਹਿਲਾਉਂਦੇ ਰਹਿਣਾ ਹੈ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜਿਹੜੇ ਜਿਹੜੇ ਵੀ ਬਾਬਾ ਜੀ ਦੇ ਭਗਤ ਨੇ, ਕਮੈਂਟ ਦੇ ਵਿੱਚ ਜੈ ਬਾਬੇ ਦੀ ਜ਼ਰੂਰ ਲਿਖੋ ਜੀ। ਕੜਛੀ ਨੂੰ ਲਗਾਤਾਰ ਚਲਾ ਕੇ ਪਾਣੀ ਨੂੰ ਮਿਕਸ ਕਰੋ ਤਾਂ ਜੋ ਆਟੇ ਦੀਆਂ ਗੰਢਾਂ ਨਾ ਬਣ ਜਾਣ। ਇਸ ਨੂੰ ਇੱਕ ਹੀ ਡਾਇਰੈਕਸ਼ਨ ਦੇ ਵਿੱਚ ਚਲਾਵਾਂਗੇ। ਅਸੀਂ ਇਸ ਨੂੰ ਉਦੋਂ ਤੱਕ ਚਲਾਉਂਦੇ ਰਹਿਣਾ ਜਦੋਂ ਤੱਕ ਕੜਾਹ ਪ੍ਰਸ਼ਾਦ ਸਾਡੀ ਕੜਾਹੀ ਨੂੰ ਛੱਡ ਨਾ ਦੇਵੇ। ਇਸ ਨੂੰ ਇੱਕ ਹੀ ਡਾਇਰੈਕਸ਼ਨ ਵਿੱਚ ਮਿਕਸ ਕਰਨਾ ਹੈ। ਤੁਸੀਂ ਦੇਖ ਸਕਦੇ ਹੋ, ਹੌਲੀ ਹੌਲੀ ਕੜਾਹ ਨੇ ਕੜਾਹੀ ਛੱਡਣੀ ਸ਼ੁਰੂ ਕਰ ਦਿੱਤੀ ਹੈ। ਇਸ ਨੂੰ ਉਦੋਂ ਤੱਕ ਘੁਮਾਉਂਦੇ ਰਹਿਣਾ ਜਦੋਂ ਤੱਕ ਸਾਡਾ ਕੜਾਹ ਪ੍ਰਸ਼ਾਦ ਵੀ ਕੜਾਹੀ ਦੇ ਵਿੱਚ ਘੁੰਮਣ ਨਾ ਲੱਗ ਜਾਵੇ। ਜਿਹੜੇ ਜਿਹੜੇ ਬਾਬਾ ਜੀ ਦੇ ਭਗਤ ਮੇਰੀ ਵੀਡੀਓ ਨੂੰ ਦੇਖ ਰਹੇ ਨੇ, ਉਹ ਕਮੈਂਟ ਵਿੱਚ ਜੈ ਬਾਬੇ ਦੀ ਜ਼ਰੂਰ ਲਿਖਿਓ।
ਤੁਸੀਂ ਦੇਖ ਸਕਦੇ ਹੋ, ਸਾਡਾ ਕੜਾਹ ਪ੍ਰਸ਼ਾਦ ਬਣ ਕੇ ਤਿਆਰ ਹੋ ਗਿਆ ਹੈ। ਹੁਣ ਅਸੀਂ ਇਸ ਨੂੰ ਇੱਕ ਖੁੱਲੇ ਭਾਂਡੇ ਵਿੱਚ ਕੱਢ ਲਵਾਂਗੇ। ਵੀਡੀਓ ਵਿੱਚ ਐਂਡ ਤੱਕ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ ਸ਼ੇਅਰ ਜ਼ਰੂਰ ਕਰਿਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। Thanks for watching. ਜੈ ਬਾਬੇ ਦੀ।